ਇਹਦੇ ਲੱਖ ਰੁਪਈਆ ਦੇ ਕੇ ਬਾਈ ਬੇਸ਼ੱਕ ਲੋਨ ਕਰਾ ਕੇ ਲੈ ਜਾਏ ਬੰਦਾ।
ਠੀਕ।
ਟਰਬੋ ਵਾਲਾ ਟਰੈਕਟਰ ਹੈ।
ਠੀਕ ਹੈ, ਟਰਬੋ ਵਾਲਾ ਟਰੈਕਟਰ ਹੈਗਾ।
55 HP ਵਾਲਾ।
ਠੀਕ ਹੈ ਜੀ, ਆਮ ਮੰਨ ਕੇ 50 HP ਵਾਲਾ ਟਰੈਕਟਰ।
ਹਾਂ, 57 HP ਹੈ ਬਾਈ, 855 50 HP ਹੁੰਦਾ।
ਠੀਕ ਠੀਕ ਹੈ ਜੀ।
ਹਾਂ,
ਤੇ ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਤੇ ਬਾਈ ਬਲਵਿੰਦਰ ਘੁਮਾਣ ਆਪਣੇ ਨਾਲ ਆ ਗਿਆ, ਸਾਰੀ ਗੱਲਬਾਤ ਕਰਾਂਗੇ, ਵੀਡੀਓ 'ਚ ਬਣੇ ਰਹੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਹੈ ਬਾਬੂ?
ਠੀਕ ਹੋ ਬਾਈ ਜੀ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ, ਹੋਰ ਠੀਕ ਹੋ?
ਠੀਕ ਹੈ ਜੀ। ਕੰਮ ਕਰਕੇ ਕਿਵੇਂ ਬਾਈ?
ਠੀਕ ਹੈ ਵੀਰੇ, ਵਧੀਆ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਹੈ ਜੀ?
ਮੇਨ ਲੋਕੇਸ਼ਨ ਬਸ ਇੱਧਰ ਮੰਡੀ ਆ, ਪਿੰਡ ਆਪਣਾ ਗਹਿਰੀ ਭਾਗੀ ਹੈ ਬਾਈ ਜੀ, ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਦੇ ਨੇੜੇ।
ਠੀਕ ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਅੱਜ ਕਿੰਨੇ ਕੁ ਟਰੈਕਟਰ ਹੈ ਬਾਈ ਜੀ?
ਅੱਜ ਲਾਇਆ 6 ਟਰੈਕਟਰ ਵੀਰੇ।
ਠੀਕ, ਮੰਡੀ ਅੱਗੇ ਨਾਲੋਂ ਬਦਲਣ ਲੱਗ ਗਿਆ ਨਾ।
ਹਾਂ, ਫਰਕ ਪਿਆ ਹੁਣ ਆ, ਚੱਲੂਗਾ ਮਹੀਨਾ ਦਾ ਕੰਮ ਚੱਲੂਗਾ, ਅੱਗੇ ਫੇਰ ਮੰਦਾ ਪਈ ਜੋ ਝੋਨਾ ਲਾਉਣ ਲੱਗ ਗਏ ਲੋਕ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂਜੀ ਵੀਰੇ।
ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਕਿਵੇਂ?
ਕਾਪੀ ਕਾਗਜ਼ਾਂ ਦੀ ਗਾਰੰਟੀ ਹੈ ਜੀ?
ਕਾਪੀ ਕਾਗਜ਼ਾਂ ਦੀ ਕਿਵੇਂ? 101% ਯਾਰ।
ਠੀਕ ਹੈ ਜੀ।
ਹਾਂ, 101% ਕਾਪੀ ਕਾਗਜ਼ਾਂ ਦੀ ਕੀ ਚੀਜ਼ ਦੀ ਵੀ ਗਾਰੰਟੀ ਹੋਈ ਯਾਰ।
ਤੇ ਬਾਈ ਵੀ ਉਲਝ ਗਏ ਥੋੜਾ ਜਿਹਾ। ਠੀਕ ਹੈ ਜੀ।
ਹਾਂ,
ਤੇ ਲਓ ਬਾਈ ਜੀ, ਆਪਾਂ 60 ਹਾਰਸ ਪਾਵਰ ਦਾ ਜਿਵੇਂ ਆਪਾਂ ਕਹੀਏ ਚੇਂਜਰ ਵਾਲਾ ਟਰੈਕਟਰ, ਤੇ ਮਾਡਲ ਬਾਈ ਜੀ?
ਫੁੱਲ ਟੌਪ ਮਾਡਲ ਹੈ, 20 ਮਾਡਲ ਹੈ ਵੀਰੇ।
ਠੀਕ ਹੈ ਜੀ, ਫੁੱਲ ਟੌਪ ਮਾਡਲ ਹੈਗਾ, ਨਾਲ ਦੀ ਟਾਇਰ ਹੈ ਬਾਈ ਜੀ।
ਹਾਂ, ਨਾਲ ਦੇ ਸਾਰਾ ਕੁਝ ਵੀਰੇ, ਟਰੈਕਟਰ ਚੱਲਿਆ ਹੀ ਥੋੜਾ ਹੈਗਾ, ਲੋਕਲ ਮਾਨਸਾ ਦਾ ਨੰਬਰ ਹੈ, ਫਸਟ ਓਨਰ ਹੈ,
ਠੀਕ ਹੈ ਜੀ। ਠੀਕ ਹੈ, ਫਸਟ ਓਨਰ ਹੈਗਾ, ਰੰਗ ਪੇਂਟ ਦਾ ਸਾਰਾ ਓਰੀਜਨਲ ਹੀ ਹੈ ਨਾ, ਕਹਿਣ ਦੀ ਲੋੜ ਹੈ।
ਜਮਾ ਨਵਾਂ ਟਰੈਕਟਰ ਹੈ ਜੀ, ਨਵਾਂ।
ਠੀਕ ਹੈ ਜੀ। ਚੇਂਜਰ ਵਾਲਾ ਹੈਗਾ, 60 ਹਾਰਸ ਪਾਵਰ ਦਾ ਹੈਗਾ, ਸੁਪਰ ਸੀਡਰ ਨੂੰ ਅੱਗੇ ਧੱਕ ਪਾਉਣ ਵਾਲਾ ਜਿਵੇਂ ਆਪਾਂ ਕਹਦੇ ਨੇ।
ਧੱਕਾ ਆਖਿਆ ਬੜਾ ਕਿਹਾ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
2,70,000 ਰੁਪਏ ਜੀ,
ਠੀਕ ਹੈ ਜੀ। ਤੇ ਮਾਨਦਾਨ ਹੋ ਜੂਗਾ ਮੌਕੇ ਤੇ?
ਫੁੱਲ ਹੋਊਗਾ ਵੀਰੇ।
ਠੀਕ ਹੈ। ਟਰੈਕਟਰ ਕਟਾਉਣਾ ਹੋਊ?
ਹਾਂ, ਕੋਈ ਚੱਕਰ ਹੀ ਨਹੀਂ। ਇਹਦੇ ਲੱਖ ਰੁਪਈਆ ਦੇ ਕੇ ਬਾਈ ਬੇਸ਼ੱਕ ਲੋਨ ਕਰਾ ਕੇ ਲੈ ਜਾਏ ਬੰਦਾ, ਸਿਰਫ 1 ਲੱਖ ਰੁਪਈਆ ਦੇ ਕੇ, ਬਾਕੀ ਲੋਨ ਹੋ ਜਾਊ ਆਸਾਨ ਕਿਸ਼ਤਾਂ ਤੇ।
ਠੀਕ ਠੀਕ ਹੈ ਜੀ। 1 ਲੱਖ ਰੁਪਏ ਲਿਆਓ ਤੇ ਟਰੈਕਟਰ ਨਵਾਂ ਲੈ ਜਾਓ।
ਹਾਂਜੀ,
ਠੀਕ ਹੈ ਬਾਈ ਜੀ। ਤੇ ਅੱਗੇ ਬਾਈ ਜੀ?
ਅੱਗੇ ਆ 3630 ਹੈ,
ਤੇ ਅੱਗੇ ਅੱਗੇ ਬਾਈ ਜੀ 3630 EXT ਮਾਡਲ।
12 model ਹੈ, ਬਠਿੰਡਾ ਨੰਬਰ ਹੈ ਵੀਰੇ।
ਠੀਕ ਹੈ ਬਾਈ ਜੀ।
ਹਾਂ, ਟਾਇਰ ਟੂਰ ਨਵੇਂ ਵਰਗੇ ਪਏ ਨਾ।
ਠੀਕ ਹੈ ਜੀ, ਨਵੇਂ ਵਰਗੇ ਪਏ ਨੇ, ਬਾਕੀ ਦੇਖ ਵੀ ਸਕਦੇ ਬਾਈ ਜੀ, ਅਜੇ ਮਾਰਕਾ ਦਿਖ ਹੀ ਰਿਹਾ ਹੈਗਾ।
ਹਾਂ, ਟੌਪ ਮਾਡਲ ਹੈ ਵੀਰ ਜੀ, ਆਹ ਟਰਬੋ ਵਾਲਾ ਟਰੈਕਟਰ ਹੈ, 55 HP ਵਾਲਾ।
ਠੀਕ ਹੈ ਜੀ। ਠੀਕ ਹੈ, ਟਰਬੋ ਵਾਲਾ ਟਰੈਕਟਰ ਹੈਗਾ। ਠੀਕ ਹੈ ਜੀ। ਆਮ ਮੰਨ ਕੇ 50 HP ਵਾਲਾ ਟਰੈਕਟਰ ਹੈਗਾ।
ਹਾਂ, ਸੁਪਰ ਹੁੰਦਾ ਜਿਹੜਾ ਉਹ 50 HP ਵਾਲਾ ਹੁੰਦਾ, ਇਹ ਪਲੱਸ ਵਾਲਾ 55 HP ਵਾਲਾ ਟਰੈਕਟਰ ਹੈ।
ਠੀਕ ਠੀਕ ਹੈ, ਜਿਹਦੀ ਡਿਮਾਂਡ ਵੱਧ ਹੈਗੀ ਆਪਾਂ ਕਹਿ ਦਈਏ।
ਹਾਂ, ਪੂਰਾ ਸੋਹਣਾ। ਹੁਣ ਕਿਉਂਕਿ ਜਿਹੜੇ ਮੱਕੀ ਚਾਰ ਵਾਲੀਆਂ ਮਸ਼ੀਨਾਂ ਤੇ ਕੰਪਿਊਟਰ ਕਰਾ ਤੇ ਇਹੀ ਚੱਲਦੇ ਆ ਵੀਰ।
ਠੀਕ ਹੈ ਜੀ। ਠੀਕ ਹੈ ਜੀ। ਇਹੀ ਚੱਲਦਾ ਕਿ ਮਤਲਬ ਇਹ ਧੱਕ ਪਾਉਂਦੇ ਨੇ ਉਹਨਾਂ ਦੇ ਪੂਰੀ।
ਹਾਂ ਹਾਂ, 55 HP ਦਾ ਇਹਨਾਂ ਹਾਰਸ ਪਾਵਰ ਵੱਧ ਜਾਂਦੀ ਹੈ ਨਾ ਟਰੈਕਟਰ ਦੀ, ਨਵਾਂ ਟਰੈਕਟਰ ਜਮਾ
ਠੀਕ ਹੈ ਜੀ। ਤੇ ਰੰਗ ਪੇਂਟ ਦੀ ਗੱਲ ਕਰੀਏ ਬਾਈ ਜੀ?
ਪੂਰਾ ਸੋਹਣਾ ਟਰੈਕਟਰ ਹੈ ਵੀਰੇ।
ਠੀਕ ਹੈ ਜੀ।
ਹਾਂ, ਮਾਡਲ 2012, ਮਾੜੀ ਮੋਟੀ ਟੱਚਿੰਗ ਫਚਿੰਗ ਹੋ ਸਕਦੀ ਹੈ, ਹਾਂ, ਬਾਕੀ ਸਾਰਾ ਓਰੀਜਨਲ ਹੀ ਹੈ।
ਤੇ ਮਾਡਲ ਬਾਈ ਜੀ? 2012 ਮਾਡਲ। ਠੀਕ ਹੈ ਜੀ। ਮੰਨ ਕੇ ਚੱਲੋ ਬਾਈ ਦਾ ਇੱਕ ਨੰਬਰ ਕੰਮ ਹੈਗਾ ਜਿੰਨਾ ਵੀ ਹੈਗਾ।
ਹਾਂਜੀ
ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਹਾਂਜੀ, ਇਹਦੀ ਡਿਮਾਂਡ ਹੈਗੀ ਆ ਬਾਈ ਜੀ 5,10,000 ਰੁਪਇਆ, 480 ਦਾ ਦੇ ਦਾਂਗੇ ਟਰੈਕਟਰ, 80,000 ਦਾ।
ਠੀਕ ਹੈ ਜੀ। 4,80,000 ਦਾ, 30,000 ਰੁਪਏ ਦੀ ਛੂਟ ਹੋ ਗਈ ਬਾਈ ਜੀ।
ਹਾਂਜੀ ਹਾਂਜੀ,
ਤੇ ਅੱਗੇ ਅੱਗੇ ਬਾਈ ਜੀ Swaraj855 4 star reverse PTO power steering ਚ, ਮਾਨਸਾ ਦਾ ਨੰਬਰ ਹੈਗਾ, ਟਾਇਰ ਇਹਦੇ ਵੀ ਨਵੇਂ ਹੀ ਨੇ ਨਾ ਜੀ।
2010 model ਹੈ। ਹਾਂਜੀ, ਹਾਂ, ਟਾਇਰ ਇਹਦੇ ਵੀ ਨਵੇਂ ਵੀਰੇ,
ਠੀਕ ਹੈ ਜੀ। ਤੇ 10 ਮਾਡਲ ਹੈਗਾ। ਰੰਗ ਪੇਂਟ ਦੀ ਜੀ ਗੱਲ ਕਰੀ ਬਾਈ ਜੀ?
ਪੂਰਾ ਸੋਹਣੇ ਦਾ ਓਰੀਜਨਲ ਟਰੈਕਟਰ ਹੈ ਵੀਰੇ, 5-7% ਇਹ ਹੋਇਆ ਉਹ ਮਾੜੀ ਮੋਟਾ ਚੁੰਗ ਚੁੰਗ।
ਠੀਕ ਹੈ ਜੀ। ਇੱਕ ਗੱਲ ਆ ਬਾਈ ਜੀ, ਬਾਈ ਦੱਸ ਕੇ ਦਿੰਦਾ ਗਾ ਚੀਜ਼, ਪਰ ਇੱਕ ਨੰਬਰ ਕੰਮ ਹੈਗਾ। ਪਰ ਵੀਡੀਓ ਵੀ ਆਪਾਂ ਤਾਂ ਹੀ ਬਾਈ ਕੋਲ ਬਣਾਉਣ ਆਉਂਦੇ ਹੈਗੇ, ਪਰ ਕਦੇ ਕਦੇ ਗੁੱਸੇ ਵੀ ਹੋ ਜਾਂਦਾ ਆਪਣੇ ਨਾਲ।
ਹਾਂਜੀ,
ਤੇ 10 ਮਾਡਲ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਨਹੀਂ ਨਹੀਂ ਯਾਰ, ਵੈਸੇ ਇਹਦੀ 3 ਲੱਖ ਤੇ 90,000 ਰੁਪਏ ਡਿਮਾਂਡ ਹੈ ਵੀਰੇ।
ਠੀਕ ਹੈ ਜੀ।
ਹਾਂ।
ਜੇ ਮਾਨਤਾਨ ਦੀ ਗੱਲ ਕਰੀਏ ਜੀ?
ਮਾਨਤਾਨ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ, 75,000 ਦਾ ਟਰੈਕਟਰ ਦੇ ਦਾਂਗੇ ਤੁਹਾਨੂੰ।
ਇਹ ਲਓ ਬਈ 800 ਅੱਗੇ ਆ ਗਏ।
ਅੱਗੇ ਅੱਗੇ ਆ ਜਾਂਦਾ 60 55, 14 ਮਾਡਲ ਹੈ ਵੀਰੇ।
ਲੈ 60 55 T20 ਚ ਹੈ ਬਾਈ ਜੀ?
ਨਹੀਂ, T20 ਨਹੀਂ ਵੀਰੇ, 2 ਸਪੀਡ।
ਠੀਕ ਹੈ ਜੀ, 2 ਸਪੀਡ ਹੈਗਾ, ਸੁਪਰ ਮੈਕਸ ਚ ਆ ਗਿਆ ਪਰ।
ਹਾਂ, 14 ਮਾਡਲ, ਟੌਪ ਮਾਡਲ ਹੈ, 16 ਵਾਲੇ ਟਾਇਰਾਂ ਵਾਲਾ।
ਠੀਕ ਹੈ ਜੀ। ਬਾਈ ਸੰਗਾਰਿਆ ਪਿਆ ਟਰੈਕਟਰ ਵੀ ਪੂਰਾ, ਬਾਕੀ ਤੁਸੀਂ ਦੇਖ ਸਕਦੇ ਕਨੋਪੀ ਵਗੈਰਾ ਵੀ ਲੱਗੀ ਹੋਈ ਆ ਤੇ ਓਰੀਜਨਲ ਹੈ ਬਈ ਜਿੰਨਾ ਵੀ ਹੈਗਾ।
ਰੀਜਨਲ, ਹਾਂ, ਇਹ ਵੀ ਮਾਨਸਾ ਨੰਬਰ ਹੀ ਹੈ।
ਠੀਕ ਹੈ ਜੀ। ਅੱਜ ਜਿਵੇਂ ਆਪਾਂ ਕਹੀਏ ਮਾਨਸਾ ਨੰਬਰ ਦੀ ਲਿਆ ਕੇ ਖੜਾ ਰੱਖੀ ਤੁਸੀਂ ਟਰੈਕਟਰ।
ਹਾਂ, ਤਿੰਨੇ ਟਰੈਕਟਰ ਹੀ ਮਾਨਸਾ ਨੰਬਰ।
ਠੀਕ ਹੈ ਜੀ। 14 ਮਾਡਲ ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ 4,90,000 ਰੁਪਏ।
4,90,000, ਝੋਟਾ ਟਰੈਕਟਰ ਤੇ ਮਾਨਦਾਨ ਕਰਨੇ।
90, ਹਾਂਜੀ। ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ 75,000 ਦਾ ਟਰੈਕਟਰ ਵੀ।
ਠੀਕ ਹੈ ਜੀ। ਜੇ ਮੇਰੀ ਵੀਡੀਓ ਦੇਖ ਕੇ ਆਏ ਬਾਈ ਜੀ, ਨਾਮ ਲੈ ਦਿਓ, ਹੋਰ ਵੀ ਬਾਈ ਦਾ ਮਾਨਦਾਨ ਕਰਵਾ ਦਿਓ।
ਫੁੱਲ ਕਰਾਂਗੇ ਵੀਰੇ ਮਾਨਤਾਨ।
ਠੀਕ ਹੈ ਜੀ।
ਅੱਗੇ ਆਏ ਇਸ ਆਪਣੇ ਕੋਲ।
ਲੈ ਵੀ ਅੱਗੇ ਆ ਗਿਆ ਇਸ ਜਸਪ੍ਰੀਤ।
ਇਹ ਜਿਹੜੇ ਸਪੈਸ਼ਲ ਰਾਜਸਥਾਨ ਵਾਲੇ ਭਰਾਵਾਂ ਲਈ 55 HP ਵਾਲਾ ਟਰੈਕਟਰ ਹੈ ਬਾਈ ਜੀ, 550 ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ।
ਅਗਲੇ ਟਾਇਰ ਨਵੇਂ ਪਾਏ ਹੋਏ ਆ, ਮੂਹਰਲੇ ਟਾਇਰ, ਮਗਰਲੇ ਟਾਇਰ ਦੇਖਣਾ।
ਠੀਕ ਹੈ ਜਸਪ੍ਰੀਤ, ਆਹ ਦਿਖਾ ਦੇ ਆਹ ਚੀਜ਼।
ਹਾਂ, ਵੇਟ ਬੂਟ ਨਾਲ ਦੀ ਹੈ।
ਠੀਕ ਹੈ ਜੀ। ਵੇਟ ਬੂਟ ਲੱਗੇ ਹੋਏ ਨੇਗੇ, ਬਾਕੀ ਦੇਖ ਸਕਦੇ ਕਈ ਵੀ ਤਾਂ ਲਾ ਵੀ ਲੈਂਦੇ ਨੇ ਨਾ।
ਹਾਂ, ਕੰਪਨੀ ਮੈਨੂੰ ਆਉਂਦੇ ਸੀ, ਹਾਂ, ਕੰਪਨੀ ਮੈਨੂੰ ਆਉਂਦੇ ਸੀ ਵੀਰੇ, ਨਾਲ ਹੀ ਹੈ।
ਠੀਕ ਹੈ ਜੀ, ਨਾਲ ਹੀ ਨੇਗੇ ਤੇ ਪੂਰੇ ਘੈਂਟ ਲੱਗਦੇ ਨੇਗੇ, ਨਾਲੇ ਦੇਖਦੇ ਨਹੀਂ ਹੈਗੇ।
ਹਾਂ ਹਾਂ, ਹਨੂੰਮਾਨਗੜ੍ਹ ਦਾ ਨੰਬਰ ਹੈ। ਐਨਓਸੀ ਜਿੱਥੋਂ ਦੀ ਕਹੂਗਾ ਬਾਈ ਕੋਈ ਵੀ ਜਿਹੜਾ ਲਊਗਾ, ਆਪਾਂ ਉਹਦੇ ਨਾਂ ਦੀ ਐਨਓਸੀ ਕਢਾ ਦਾਂਗੇ, ਨੰਬਰ ਲੱਗ ਜੂ ਪੰਜਾਬ ਦਾ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਹਰਿਆਣਾ ਜਿੱਥੋਂ ਦੀ ਮਰਜ਼ੀ ਕਢਾ ਸਕਦੇ।
ਸੋ ਠੀਕ ਹੈ ਜੀ, ਪਰ 855 ਜਿੰਨੀ ਜਾਣਾ ਨਾ ਇਹ ਟਰੈਕਟਰ ਚ ਨਹੀਂ ਠੀਕ ਠੀਕ ਹੈ ਜੀ।
55 HP ਹੈ ਬਾਈ, 855 50 HP ਹੁੰਦਾ।
ਤੇ ਉਹਦੇ ਨਾਲੋਂ ਘੱਟ ਰੇਟ 'ਚ ਮਿਲ ਰਿਹਾ ਪਰ।
ਹਾਂ, ਉੱਤੋਂ ਦੀ ਆ ਬਸ। ਹਾਂ,
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ 12, 2,65,000 ਡਿਮਾਂਡ ਕਰਦੇ ਆ, 2,45,000 ਦਾ ਦੇ ਦਾਂਗੇ।
12 ਮਾਡਲ ਤੇ ਕੀ ਡਿਮਾਂਡ? 2,45,000 ਦਾ ਪਾਵਰ ਸਟੀਅਰਿੰਗ ਚ ਨਹੀਂ ਬਾਈ ਜੀ, ਤੁਹਾਨੂੰ ਪਾਵਰ ਸਟੀਅਰਿੰਗ 'ਚ ਟਰੈਕਟਰ ਨਹੀਂ ਮਿਲੂਗਾ ਇਦਾਂ ਦਾ।
ਹਾਂ ਹਾਂ, ਆ ਹਰਿਆਣਾ ਨੰਬਰ 450 ਸੀਗਾ, 12 ਮਾਡਲ, 2,62,000 ਦਾ ਵਿਕ ਗਿਆ ਆਪਣੀ ਮੰਡੀ 'ਚ।
10 ਮਾਡਲ ਚ ਆ ਗਿਆ। ਠੀਕ ਹੈ ਜੀ। ਠੀਕ ਹੈ ਜੀ। ਤੇ ਅਗਲਾ ਬਾਈ ਜੀ ਮੈਸੀ।
ਹਾਂ, ਮੈਸੀ
ਚਲੋ ਬਾਈ ਜੀ, ਅੱਗੇ ਆ ਗਿਆ ਮੈਸੀ 5245।
8 ਮਾਡਲ ਹੈ, 8 ਮਾਡਲ ਹੈ, 285 ਰੇਟ ਹੈ ਬਾਈ ਜੀ, 2,65,000 ਦਾ ਦੇ ਦਾਂਗੇ।
ਠੀਕ ਹੈ ਜੀ। 2,65,000 ਦਾ ਚੌਕੜਾ ਟਾਇਰਾਂ ਦਾ ਇਹਦਾ ਵੀ ਨਵਾਂ ਗਾ ਬਾਈ ਜੀ।
ਹਾਂ, ਸਭ ਕੁਝ ਮਿਲ ਜੂ।
ਬੈਕ ਟਾਇਰਾਂ ਦਾ ਬਿੱਲ ਵੀ ਮਿਲ ਜੂਗਾ ਆਪਣੇ ਕੋਲ। ਠੀਕ ਹੈ ਜੀ, ਬਿੱਲ ਵੀ ਮਿਲ ਜੂਗਾ। ਤੇ ਪੰਜਾਬ ਨੰਬਰ ਹੈਗਾ ਬਾਈ ਜੀ PB 8।
Punjab Jalandhar ਦਾ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਵੀਰੇ, ਚਿੱਪ ਵਾਲੀ ਕਾਪੀ ਹੈ।
ਠੀਕ ਹੈ ਜੀ, ਸਰਕਾਰੀ ਨੰਬਰ। ਠੀਕ ਹੈ ਜੀ। 2,83,000 ਰੁਪਇਆ ਡਿਮਾਂਡ ਹੈਗੀ, 2,65,000 ਦਾ।
ਹਾਂ, 265 ਦਾ ਦੇ ਦਾਂਗੇ।
ਤੇ ਅਗਲਾ ਬਾਈ ਜੀ?
ਹਾਂ, ਅੱਗੇ ਉਹ 12 ਮਾਡਲ 855 ਆਪਣਾ, ਉਹ ਸਿਰੇ ਤੇ ਖੜਾ।
ਠੀਕ ਹੈ ਜੀ। ਅਗਲਾ ਹੈਗਾ 12 ਮਾਡਲ, ਇਹ ਵੀ ਸਿਰੇ ਤੇ ਖੜਾ ਗਾ। ਤੇ ਬਾਕੀ ਬਾਈ ਜੀ 13 ਨੰਬਰ ਪਲਾਂਟ ਹੈਗਾ ਤੇ ਕਿਸੇ ਨੇ ਵੀ ਟਰੈਕਟਰ ਉਰੇ ਆ ਕੇ ਖਰੀਦਣਾ, ਉਰੇ ਆ ਕੇ ਵੀ ਖਰੀਦ ਸਕਦੇ ਹੋਗੇ।
ਇਹ
ਤੇ ਹੋਰ ਵੀ ਟਰੈਕਟਰ ਨੇ ਅੱਗੇ ਹੈਗਾ।
ਐਨ ਪੰਪ, ਬੂਫਰ ਵਾਫਰ ਸਾਰਾ ਕੁਝ ਲੱਗਿਆ ਹੋਇਆ ਟਰੈਕਟਰ, ਫੁੱਲ ਸੋਹਣਾ ਰੇਟ।
ਲੈ ਬਾਈ ਜੀ, ਲਾਉਂਦੇ ਤਾਂ ਨਹੀਂ ਗੇ।
ਨਾ ਨਾ ਯਾਰ, ਆਪਾਂ ਲਾ ਕੇ ਦੇਵਾਂਗੇ ਕੋਈ ਨਾ ਕੋਈ ਨਾਲ ਲਾਉਂਦੇ।
ਠੀਕ ਹੈ ਜੀ। ਠੀਕ ਹੈ, ਲਾ ਕੇ ਦੇਵਾਂਗੇ ਬਾਈ ਕਹਿੰਦਾ, ਲਾ ਕੇ ਦਿੰਦੇ। ਫਰੰਟ ਤੇ ਦਿਖਾ ਦੇ ਬਾਈ ਜੀ, ਮਗਰਾਟ ਵਗੈਰਾ ਵੀ ਲੱਗੇ ਹੋਏ ਨੇਗੇ, ਬੰਪਰ ਵੀ ਵਧੀਆ ਲੱਗਿਆ ਹੋਇਆ, ਸੋਹਣਾ ਲੱਗਿਆ ਹੋਇਆ।
ਹਾਂ, ਹਾਂਜੀ ਹਾਂਜੀ, ਅਗਲੇ ਟਾਇਰ ਨਾਲ ਦੇ ਨੇ ਟਰੈਕਟਰ ਦੇ।
ਉਹ ਸਟਾਰ ਤੇ। ਠੀਕ ਹੈ ਜੀ। ਅਗਲੇ ਟਾਇਰ ਨਾਲ ਦੀ ਨੇਗੇ ਅਜੇ ਤੱਕ।
ਨਾ, ਹਾਂ ਹਾਂ,
ਤੇ ਜਿਵੇਂ ਆਪਾਂ ਕਹੀਏ ਸਮਾਈ ਚ ਚੱਲਿਆ ਨਾ।
ਆਹ ਡਬਲ ਪੰਪ ਟਰੈਕਟਰ ਹੈ, ਪਾਵਰ ਸਟੀਅਰਿੰਗ ਵਾਲਾ।
ਠੀਕ ਹੈ ਜੀ। ਲੈ ਬਾਈ ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ, ਵਧੀਆ ਪਿਆ ਹੈਗਾ, ਪੂਰਾ ਸਾਫ ਪਿਆ ਹੈਗਾ ਟਰੈਕਟਰ।
ਹਾਂ, 4,35,000 ਰੁਪਏ ਡਿਮਾਂਡ ਹੈ ਇਹਦੀ, 4,10,000 ਦਾ ਰੇਟ ਦੇ ਦਾਂਗੇ।
ਠੀਕ। 4,35,000 ਰੁਪਏ ਡਿਮਾਂਡ ਹੈਗੀ, 4,10,000 ਰੁਪਏ ਦਾ ਦੇ ਦਾਂਗੇ ਬਾਈ ਕਹਿੰਦਾ।
ਹਾਂ, ਜੇ ਕੋਈ ਹਰਿਆਣੇ ਵਾਲਾ, ਰਾਜਸਥਾਨ ਵਾਲਾ ਆਉਂਦਾ, ਜਿੱਥੋਂ ਦਾ ਕਹੋਗੇ ਐਨਓਸੀ ਉੱਥੋਂ ਦੀ ਦੇ ਦਾਂਗੇ।
ਠੀਕ ਹੈ, ਔਰ ਐਨਓਸੀ ਜਿੱਥੋਂ ਦੀ ਮਰਜ਼ੀ ਦੇ ਦਿਓ।
ਹਾਂ,
ਠੀਕ ਹੈ ਬਾਈ ਜੀ। ਤੇ ਇਹ ਤੋਂ ਬਿਨਾਂ ਹੋਰ ਕੋਈ ਟਰੈਕਟਰ ਬਾਈ ਜੀ?
ਇੱਕ ਵਾਰੀ ਫਿਲਹਾਲ ਇੱਕ 485 ਟਰੈਕਟਰ ਹੈਗਾ, 2017 ਮਾਡਲ 855 ਹੈਗਾ, ਉਹ ਲੈ ਨਹੀਂ ਮੰਡੀ।
ਠੀਕ ਹੈ ਜੀ।
ਹਾਂਜੀ,
ਤੇ ਫੋਟੋਆਂ ਮੰਗਾ ਲੈਣੇ ਯਾਰ।
ਹਾਂ,
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਦੀ ਹੈਗੀ ਆ ਗੈਰੀ ਭਾਗੀ।
ਪਿੰਡ ਗਹਿਰੀ ਭਾਗੀ, ਤਹਿਸੀਲ ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਹਾਂ, ਮੋਬਾਈਲ ਨੰਬਰ ਆਪਣਾ ਹੈਗਾ 9026200004।
ਤੇ ਤੇ ਚੈਨਲ ਬਾਈ ਜੀ?
ਚੈਨਲ ਆਪਣਾ ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਚੱਲਦਾ ਬਾਈ ਜੀ, ਫੇਸਬੁੱਕ ਤੇ, YouTube ਤੇ, Instagram ਤੇ, ਤਿੰਨਾਂ ਤੇ ਚੱਲਦਾ ਘੁਮਾਣ ਟਰੈਕਟਰ ਦੇ।
ਠੀਕ ਹੈ, ਠੀਕ ਹੈ ਬਾਈ।
ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵਾਂ ਨੂੰ ਜਿਹੜੇ ਆਪਣੇ ਵੀਡੀਓ ਦੇਖ ਰਿਹਾ ਵੀ ਤੁਹਾਡਾ ਵੀ ਪੇਜ ਸਬਸਕ੍ਰਾਈਬ ਤੇ ਫੋਲੋ ਕਰਨ ਤੇ ਮੇਰਾ ਪੇਜ ਵੀ ਘੁਮਾਣ ਟਰੈਕਟਰ ਦੇ ਨਾਂ ਤੇ ਚੱਲਦਾ, ਫੇਸਬੁੱਕ ਚੱਲਦਾ।
ਠੀਕ ਹੈ ਜੀ, ਠੀਕ ਹੈ। ਇੱਕ ਬਾਈ ਜੀ ਮੌਕਾ ਜ਼ਰੂਰ ਦਿਓ ਬਾਈ ਨੂੰ ਵੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਧੀਆ ਘੈਂਟ ਵੀਡੀਓ ਹੁੰਦੇ ਨੇ ਬਾਈ ਜੀ ਵੀ, ਜਾਣਕਾਰੀ ਲਈ ਜਾਵੇ।
ਹਾਂਜੀ ਜੀ ਬਾਈ, ਧੰਨਵਾਦ ਭਰਾ ਜੀ ਆਇਆਂ ਨੂੰ।
ਠੀਕ ਹੈ ਬਾਈ, ਧੰਨਵਾਦ ਬਾਈ। ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।